ਮਹੱਲਾ ਮਥਰਾਪੁਰੀ ਵਿੱਚ ਇੱਕ ਬੰਦਪੈ ਘਰ ਨੂੰ ਰਾਤ ਨੂੰ ਬੜੀ ਚਲਾਕੀ ਨਾਲ ਜਿੰਦਾ ਪੰਨ ਕੇ ਅੰਦਰ ਵੜ ਕੇ ਸੋਨੇ ਦੇ ਕਈ ਕੀਮਤੀ ਗਹਿਣੇ ਅਤੇ ਚਾਂਦੀ ਦੇ 2,40,000 ਰੁਪਏ ਕੈਸ਼ ਚੋਰੀ ਚੂਰ ਕਰਕੇ ਫਰਾਰ ਹੋ ਗਏ। ਪੁਲਿਸ ਨੇ ਸੀਸੀਟੀਵੀ ਕੈਮਰੇ ਦੀ ਮਦਦ ਨਾਲ ਰਮਨਦੀਪ ਸਿੰਘ ਉਰਫ ਰਮਨਾ ਵਾਸੀ ਸੂਰਪਨ ਨੂੰ ਗ੍ਰਿਫਤਾਰ ਕਰ ਲਿਆ। ਉਸਦੇ ਕੋਲੋਂ 132 ਗ੍ਰਾਮ ਸੋਨਾ ਅਤੇ 163 ਗ੍ਰਾਮ ਚਾਂਦੀ ਅਤੇ 2,40,000 ਰੁਪਏ ਕੈਸ਼ ਬਰਾਮਦ ਕੀਤਾ। ਫਲਾਟ ਥਾਣੇ ਦੇ ਐਸਐਚਓ ਸੁਖਦੇਵ ਸਿੰਘ ਨੇ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਚੋਰੀ ਦਾ ਸਾਰਾ ਮਾਲ ਉਸ ਚੋਰ ਕੋਲੋਂ ਬਰਾਮਦ ਕਰ ਲਿਆ ਗਿਆ। ਮੁਕੱਦਮਾ ਨੰਬਰ 188 ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ। ਫਲਾਟ ਤੋਂ ਰਜਮਾਨ ਅੰਗੜ ਦੀ ਖਾਸ ਰਿਪੋਰਟ ਦੇਨ ਨੂੰ ਲਾਇਕ ਤੇ ਸ਼ੇਅਰ ਕਰੋ। ਦੇ ਵਿੱਚ ਮਧਾਪੁਰੀ ਮਹੱਲੇ ਦੇ ਵਿੱਚ ਮਨਜੀਤ ਕੌਰ ਵਾਈਫ ਵਰਗਵੀਰ ਸਿੰਘ ਮਧਰਾਪੁਰੀ ਦੇ ਘਰ ਜੋ ਚੋਰੀ ਹੋਈ ਸੀ ਉਸ ਦੇ ਸੰਬੰਧ ਵਿੱਚ ਅਸੀਂ ਇਹ ਵੀ ਹੂੰ ਚੀਜੀ ਜੀ ਦੇ ذریعے ਚੋਰ ਨੂੰ ਟ੍ਰੇਸ ਕੀਤਾ ਜਿਸ ਦਾ ਨਾਮ ਰਮਨਦੀਪ ਸਿੰਘ ਉਰ ਰਮਨਾ ਸਨ ਆਫ ਨਾਰਸੀਦਾਸ ਵਾਸੀ ਰਸੂਰਪੁਰ ਹੂੰ ਆਣਾ ਫਲੋਰ ਜੀ ਜਿਸ ਨੇ ਕਰਾਨੇ ਪੁੱਛ ਕੇ ਜੋ ਚੋਰੀ ਕੀਤਾ ਹੈ ਸੋਨਾ ਜੀ ਜੀ ਜਿਸ ਵਿੱਚ 132 ਗ੍ਰਾਮ ਜੀ ਸੋਨਾ ਤੇ 2,40,000 ਰੁਪਇਆ ਜੋ ਖੁਸ਼ ਨੇ ਸੋਨਾ ਵੇਚਿਆ ਸੀ ਉਹ ਵੀ ਉਹਦੇ ਕੋਲੋਂ ਬਰਾਬਰ ਕੀਤਾ ਗਿਆ ਹੂੰ ਹੂੰ ਜਿਸ ਦੇ ਖਿਲਾਫ ਮੁਕਦਮਾ ਨੰਬਰ 188 ਮਿਤੀ 9/7/24 ਅੰਦਰਸ਼ਣ 450 380 ਆਈਬੀਸੀ ਕਿਉਂਕਿ ਇਹ ਜੋ ਘਟਨਾ ਦੀ ਮਿਤੀ 29 ਸ਼ੇਰ ਹੀ ਸੀ ਜੋ ਪੁਰਾਣੇ ਇੰਡੀਅਨ ਹਾਂ ਉਹ ਪੈਨਲ ਕੋਡ ਦੇ ਇੱਕ ਹੁਕਮ ਤਹਿਤ ਦਰਵਾਮਦਚ ਕੀਤਾ ਗਿਆ ਸੀ ਹੂੰ ਇਹਦਾ ਬੈਕਗ੍ਰਾਉਂਡ ਕਿਦਾਂ ਦਾ ਹੈ ਇਸਦਾ ਬੈਕਗ੍ਰਾਉਂਡ ਆ ਇਹਦੇ ਤੇ ਇੱਕ ਮੁਕਦਮਾ ਜੋ ਡਰੱਗ ਐਕਟ ਦਾ ਸੀ ਜਿਸ ਵਿੱਚ ਇਹਨੂੰ 10 ਸਾਲ ਸਜ਼ਾ ਜਾਬ ਹੋਇਆ ਸੀ ਜੋ ਪਿਛਲੇ ਸਾਲ 2023 ਵਿੱਚ ਇਹ ਜੇਲ ਤੋਂ ਰਿਹਾ ਹੋ ਕੇ ਆਇਆ ਸੀ 10 ਸਾਲ ਦੀ ਸਜ਼ਾ ਵਿੱਚੋਂ ਕੁਝ ਸਜ਼ਾ ਕੱਟ ਕੇ ਹੂੰ ਔਰ ਇੱਕ ਮੁਕਦਮਾ ਇਹ ਤੇ ਚੋਰੀ ਦਾ ਵੀ ਆ ਪਹਿਲਾਂ ਜੋ ਹੋਣ ਨੂੰ 1 ਸਾਲ ਹੋ ਗਿਆ ਸੀ ਇਹ ਚੋਰੀ ਦੀਆਂ ਹੋਰ ਵਾਰਦਾਤਾਂ ਕਰਦਾ ਰਿਹਾ ਇਹ ਇੰਨੇ ਕਾਫੀ ਵੱਡੀ ਚੋਰੀ ਕੀਤੀ ਸਰ ਕਿੱਥੋਂ ਕਾਬੂ ਕੀਤਾ ਇਹ ਨੂੰ ਅਸੀਂ ਇਹਦੇ ਪਿੰਡ ਦੇ ਨੇੜੇੋਂ ਦਿੱਤਾ ਹੁੰਦਾ 골ਡ ਇਹਦੇ ਕੋਲ ਹੀ ਬਰਾਮਦ ਹੋਇਆ ਹਾਂਜੀ 골ਡ ਇਹਦੇ ਕੋਲੋਂ ਕੋਈ ਇਹਦਾ ਸਾਥੀ ਹੋਰ ਜਿਹੜਾ ਨਾਲ ਇਹਦਾ ਸਾਥ ਦੇ ਰਿਹਾ ਇਹ ਇਕੱਲਾ ਹੀ ਚੋਰੀ ਕਰਦਾ ਜਿਨੇ ਪੁਛਗਿਛ ਦੱਸਿਆ ਕਿ ਇਕੱਲਾ ਚੋਰੀ ਕਰਨ ਨਾਲ ਕੋਈ ਚੀਜ਼ ਡਿਸਕਲੋਜ਼ ਨਹੀਂ ਹੁੰਦੀ ਤੇ ਨਾ ਹੀ ਕਿਸੇ ਨੂੰ ਵਿੱਚ ਹੋ ਜੇ ਸਾਥ ਦਾ ਵਾਰਦਾਤ ਕਿਦਾਂ ਦਿੰਦਾ ਸੀ ਕੀ ਲੱਗਦਾ ਸੀ ਉਹਨੂੰ ਹਉ ਭਾਉ ਕੀ ਕਿਸੇ ਉਹਦਾ ਲੱਗਦਾ ਵਾਰਦਾਤ ਰਾਤ ਵੇਲੇ ਘੁੰਮਦਾ ਰਹਿੰਦਾ ਜਿਹੜੇ ਘਰ ਨੂੰ ਤਾਲਾ ਲਗਾਉਂਦਾ ਜਾਂ ਦਿਨ-ਰਾਤ ਵੀ ਰੈਕੀ ਕਰ ਲੈਂਦਾ ਜਿਹੜੇ ਘਰ ਵਾਲੇ ਆਪਣੇ ਕਿਤੇ ਗਏ ਹੁੰਦੇ ਆ ਕੋਈ ਧਾਰਮਿਕ ਸਥਾਨਾਂ ਤੇ ਜਾਂ ਰਿਸ਼ਤੇਦਾਰੀ 'ਚ ਉਹਨਾਂ ਨੂੰ ਨਿਸ਼ਾਨਾ ਬਣਾਉਂਦਾ ਇਹ ਆਪਾਂ ਨਿਸ਼ਾਨਾ ਬਣਾਉਂਦਾ ਕੀ ਸਰ ਕਾਰਵਾਈ ਆ ਕਾਰਵਾਈ ਇਹਨੂੰ ਅਸੀਂ ਜੋ ਕਾਨੂੰਨ ਦੇ ਮੁਤਾਬਕ ਜੇਲ੍ਹ ਵਿੱਚ ਭੇਜ ਦਿੱਤਾ ਹੈ ਜੋ ਹੁਣ ਜੇਲਿਸ਼ਰ ਮੰਨਦੇ ਕੇਂਦਰੀ ਜੇਲ੍ਹ ਤੋਂ ਖੜਾ ਮੰਨਦਾ ਠੀਕ ਆ